ਇਹ ਦਿਹਾਗਬੰਦੀ ਰੋਡ 'ਤੇ ਬੈਠੀ ਸੀ ਉਪਰ ਪਿਛਲੇ ਸਾਲ ਸਾਡੇ ਘਰ ਦੇ ਅ ਇੱਕ ਫੁੱਟ ਪਾਣੀ ਨੂੰ ਕਮਰੇ ਡੈਂਟ ਕਰਦੇ ਅ ਸੱਚੀ ਤਰ੍ਹਾਂ ਘੜੇ ਅੱਛੇ ਦੋਸਤਾਂ ਲਈ ਫੁੱਟ ਪਾਣੀ ਅ ਤੇ ਇੱਕ ਫੁੱਟ ਤਵਰੇ ਜਾਣਾ ਹੈ ਕਮਰੇ ਅੰਦਰ ਗਾਂਦਕੀ ਬਹੁਤ ਵੱਡਾ ਨੁਕਸਾਨ ਹੋ ਗਿਆ ਅ ਕੰਮ ਪਤਾ ਨਹੀਂ ਕਿ ਪਾਣੀ ਕਾ ਬੰਦ ਹੋਤਰ ਆਇਆ ਨਾ ਹੀ ਸਰਕਾਰ ਨੂੰ ਨਾ ਜਿਹੜੇ ਬੁੱਢੀ ਚੀਜ਼ਾਂ ਤੇ ਇੰਟੀਮਿਟੀ ਤੱਕ ਪਬਲਿਕ ਨੂੰ ਪਹੁੰਚ ਨਹੀਂ ਕੋਈ ਮਨਰ ਜਿਹੀ ਲਈ ਪਾਣੀ ਅੰਦਰ ਪਾਣੀ ਅੰਦਰ ਆਉਂਦਾ ਹੈ ਤੋ ਐਸ ਕੋਲ ਹੀ ਪੂਰਾ ਸਾਲ ਨਿਕਲ ਗਿਆ ਸਰਕਾਰ ਨੂੰ ਬੇਤੀ ਕਰਦੇ ਵੀ ਆਪਣਾ ਨਜ਼ਰ ਪਾਉ ਨੂੰ ਲਾਇ ਲਿਖੀ ਕਿ ਤੇ ਇਹ ਨਵੇਂ ਆਦੇ ਹਨ ਫਿਰ ਆਪਾਂ ਕਰੀ ਕਿਸੇ ਨੇ ਸੁਣੀ ਨਹੀਂ ਸਾਡਾ ਉਸੇ ਤਰ੍ਹਾਂ ਮੇਜ ਹਾਲ ਮੜਾ ਹੋ ਸਰਕਾਰ ਨੇ ਮੁਖਤ ਕਰਨ ਵੀ ਢਾੜ ਆਇਆ ਸੀ ਫਟਾਫੋਲ ਇਹ ਹੈ ਕਿ 93 ਜੁਮਾਰ 2023 ਦਾ ਕੀ ਚੈਲੰਜ ਸਰਕਾਰ ਨੇ ਕੀਤਾ ਕਿ 93 ਵਿੱਚ ਵੀ ਇਸੇ ਪੁਜੀਸ਼ਨ ਦੀ ਕਿੰਨੀ ਖੜੀ 30 ਜਨਵਾਰ ਨੂੰ ਖੜੀ ਰੰਨੇ ਨੁਕਸਾਨ ਕਰਨਗੇ ਤੇ ਤੇਜੀ ਜੂ ਖਰਾਬ ਕਰਨਗੇ ਕੁਝ ਅੰਨੇ ਪਤਾ ਘੁਕਾਰ ਨਿਕਲ ਗਏ ਨੇ ਠੀਕ ਹੈ ਨਾ ਰਾਜਿਕ ਬਲਕਨ ਕਲੈਟਿੰਗ ਇਹ ਸਰਪ੍ਰਸ ਵੀ ਆਪਣਾ ਰੇਨਟ ਜਿਹੜੇ ਕਿਤੇ ਸਾਡੇ ਘਰਾਂ ਦੇ ਅੰਦਰ ਇੱਕ ਹਫ ਪਾਣੀ ਆਇਆ ਅਸੀਂ ਦੋ ਦੋ ਹਫਤੇ ਤੋਂ ਅਰਜ਼ੀ ਭਾ ਰੱਖੇ ਆ ਪਟੋਗੜ ਦਾ ਪਾਣੀ ਅੰਦਰ ਜਾਂਦਾ ਉਹਨੂੰ ਰੋਕਿਆ ਜੇ ਉਹ ਜਿਹੜਾ ਬਾਹਰ ਆਏਗਾ ਉਹ ਪਿਆ ਦੇ ਨਿਕਲ ਜਾਏਗਾ ਪਾਣੀ ਆਪਣਾ ਨੁਕਸਾਨ ਕਰਾ ਸਰਕਾਰ ਇਸ ਵਗੈ ਕਹਿ ਰਹੀ ਹੈ ਵੀ ਕਹਿੰਦੇ ਸਾਡੇ ਇੰਤਜ਼ਾਮ ਕੀਤੇ ਹੋਏ ਨੇ ਵੀ ਇਸ ਤਰ੍ਹਾਂ ਦਾ ਸ਼ਾਇਦ ਨਾ ਹੋਵੇ ਲੇਕਿਨ ਕਿੱਥੇ ਨਾ ਕਿੱਥੇ ਡਰ ਸਤਾ ਰਹੀ ਤੁਹਾਨੂੰ ਜਦੋਂ ਸਰਕਾਰਾਂ ਨੇ ਤਾਂ ਪਿਛਲੇ ਸਾਲ ਵੀ ਕਿੱਥੇ ਹੋਣ ਗਏ ਇੰਦਿਆਂ ਤਾਂ ਹਰ ਸਾਲ ਹੀ ਕਰਦੇ ਪਿਛਲੇ ਸਾਲ ਵੀ ਟੁੱਟ ਕੇ ਪਣੀਆਂ ਆ ਗਏ ਐਸ ਹੁਣ ਅਸੀਂ ਆਪ ਜਾ ਕੇ ਵੇਖਿਆ ਹੈ ਸਰਕਾਰ ਦੇ ਐਲਾਨਾਂ ਤੋਂ ਬਾਅਦ ਪੋਜੀਸ਼ਨ ਉੱਥੇ ਉੱਥੇ ਖੜੀ ਹੈ ਕੋਈ ਕੰਮ ਨਹੀਂ ਹੋਇਆ ਫਾਇਰ ਤੇ ਕੋਈ ਰੰਗੀ ਮਿੱਟੀ ਕਰਕੇ ਕੋਈ ਬਾਤ ਨਹੀਂ ਬ੍ਰਿਜ ਬਣ ਗਿਆ ਹੋਰ ਕੋਈ ਕੰਮ ਨਹੀਂ ਹੋਇਆ ਤੇ ਬ੍ਰਿਜ ਤਾਜੀ ਮਿੱਟੀ ਪਾਈ ਹੈ ਪਹਿਲੇ ਪਣੀ ਨਾਲ ਫੇਰ ਉੱਡ ਜਾਏਗੀ ਤੇ ਪਾਣੀ ਫੇਰ ਸਾਡੇ ਦੇ ਅੰਦਰ ਆ ਜਾਏਗਾ ਅਸੀਂ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਹੈ ਕਿ ਜਿੰਦੇ ਵੀ ਰੈਜ਼ੀਡੈਂਟ ਹੈਗੇ ਸਾਰੇ ਆਪ ਕੋ ਆਪਣਾ ਫੋਨ ਪਤਾ ਹੈ ਕਿ ਕਿਸੇ ਨੇ ਸਾਰਿਆਂ ਦਾ ਨੁਕਸਾਨ ਹੋਇਆ ਕਿਸ ਨੇ ਸਾਨੂੰ ਆ ਕੇ ਪੁੱਛਿਆ ਤੱਕ ਨਹੀਂ ਆਓ ਪਰ ਇਹਨਾਂ ਨੂੰ ਸਾਰਿਆਂ ਨੂੰ ਕੰਪਨਸੇਟ ਕਰਨਾ ਥੋ ਪੋਜੀਸ਼ਨ ਸੇਮ ਦੀ ਸੇਮ ਹੈ ਆਪਣਾ ਨੁਕਸਾਨ ਭਰਾਂ ਲੈ ਅਸੀਂ ਆਪਣਾ ਰੋਹਣ ਪਾ ਰਹੇ ਹਾਂ ਕਿ ਆਪੋ ਆਪਣੇ ਰੇਡ ਨੂੰ ਹਰ ਪਬਲਿਕ ਨੂੰ ਕਰ ਰਹੇ ਆ ਇਸ ਤਰ੍ਹਾਂ ਹੈ ਕਿ ਪਿਛਲੇ ਸਾਲ 2023 ਦੇ ਵਿੱਚ ਜੁਲਾਈ ਮਹੀਨੇ ਦੇ ਵਿੱਚ ਜਿਹੜਾ ਹੜ ਆਇਆ ਸੀ ਬਹੁਤ ਵੱਡੀ ਪੱਧਰ ਤੇ ਹੜਾ ਆਇਆ ਸੀ ਔਰ ਸਰਕਾਰ ਦੇ ਜਿਹੜੇ ਉਸ ਵੇਲੇ ਵੀ ਕਹਿ ਰਹੇ ਸੀ ਕਿ ਅਸੀਂ ਪ੍ਰਬੰਧ ਕਰ ਲਿਆ ਸਾਰੇ ਫੇਲ ਹੋ ਗਏ ਸੀ ਉਦੋਂ ਔਰ ਸਾਡਾ ਅਰਬਨ ਸਟੇਟ ਚਨਾਰ ਬਾਗ ਗੋਬਿੰਦ ਬਾਗ ਕਲੋਨੀ ਇਸ ਤਰ੍ਹਾਂ ਕੋਪਾਲ ਕਲੋਨੀ ਸ਼ਾਂਤੀ ਨਗਰ ਇਹ ਬਹੁਤ ਸਾਰੇ ਏਰੀਆ ਨੇ ਲੋ ਲੈਂਗੇ ਏਰੀਆ ਵੀ ਆ ਗਿਆ ਇਹ ਸਾਰੇ ਜਿਹੜੇ ਆ ਉਹ 4 ਤੋਂ ਲੈ ਕੇ 5-5 ਫੁੱਟ ਤੱਕ 6-6 ਫੁੱਟ ਤੱਕ ਪਾਣੀ ਚ ਭਰ ਗਿਆ ਸੀ ਕਈ ਥਾਵਾਂ ਤੇ 7 7 ਫੁੱਟ ਪਾਣੀ ਵੀ ਆਇਆ ਸੀ ਆਪਾਂ ਜਿੱਥੇ ਖੜੇ ਗੱਲ ਕਰ ਰਹੇ ਆ ਇਹ ਸਾਡਾ ਕਮਰਾ ਹੈ ਫੇਜ਼ 2 ਦੇ ਵਿੱਚ ਅਸੀਂ ਆਏ ਮੇਰਾ ਡਰੈਂਗ ਰੂਮ ਹੈ ਇੱਥੇ 2-2 ਫੁੱਟ ਪਾਣੀ ਸਾਡੇ ਕਮਰਿਆਂ ਦੇ ਅੰਦਰ ਸੀਗਾ ਔਰ ਸਾਡਾ ਜਿੰਨਾ ਫਰਨੀਚਰ ਸੀਗਾ ਸਾਰਾ ਸੋਫੇ ਬੈੱਡ ਕੁਰਸੀਆਂ ਟੇਬਲ ਔਰ ਉਹਨਾਂ ਦੇ ਵਿੱਚ ਕੱਪੜੇ ਸੀ ਜਿਹੜੇ ਬੈੱਡਰੂਮ ਆਪਣੇ ਬੈੱਡ ਦੇ ਵਿੱਚ ਬਾਕਸ ਬੈੱਡ ਸੀਗੇ ਉਹ ਸਾਰਾ ਬਰਬਾਦ ਹੋ ਗਿਆ ਔਰ ਉਸ ਤੋਂ ਬਾਅਦ ਸਾਨੂੰ ਸਾਰਾ ਦੁਬਾਰੇ ਬਣਾਉਣਾ ਪਿਆ ਘੱਟੋ ਘੱਟ 3 ਤੋਂ 4 ਲੱਖ ਦੇ ਵਿੱਚ ਸਾਡਾ ਨੁਕਸਾਨ ਹੋਇਆ ਔਰ ਉਸ ਤੋਂ ਬਾਅਦ ਹੁਣ ਸਾਲ ਲੰਘ ਗਿਆ ਸਰਕਾਰ ਕਹਿੰਦੀ ਆਈਏ ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ ਕਰ ਰਹੇ ਹਾਂ ਨਦੀ ਦੇ ਬੰਨ ਪੱਕੇ ਕਰ ਰਹੇ ਹਾਂ ਪਰ ਜੋ ਗਰਾਊਂਡ ਰਿਐਲਿਟੀ ਮੈਂ 6 ਤਰੀਕ 7 ਤਰੀਕ ਨੂੰ ਜਾ ਕੇ ਉੱਥੇ ਵੇਖਿਆ ਨਦੀ ਦੇ ਉੱਤੇ ਦੌਲਤਪੁਰ ਤੋਂ ਲੈ ਕੇ ਡਕਾਲਾ ਬ੍ਰਿਜ ਤੱਕ ਡਕਾਲੇ ਦਾ ਪੁਲਾ ਜਿਹੜਾ ਸਾਡਾ ਬੀੜ ਦੇ ਕੋਲੇ ਜਿਹਨੂੰ ਚਿੜੀਆ ਘਰ ਕਹਿੰਦੇ ਆ ਉੱਥੋਂ ਨਦੀ ਲੰਘਦੀ ਆ ਉਹ ਸਿਰਫ 5% ਕਮ ਹੋਇਆ ਜਿਹੜਾ ਮੱਲਾਂ ਨਦੀ ਦੇ ਉੱਤੇ ਮਹੀਨਾ ਪਹਿਲਾਂ ਇਹਨਾਂ ਨੇ ਜਿਹੜੀ ਆ ਉਹ ਖੱਬੇ ਬੰਨ ਦੇ ਉੱਤੇ ਮਿੱਟੀ ਪਾਈ ਆ ਇੱਕ ਮਹੀਨੇ ਮਿੱਟੀ ਪਾਉਣ ਨਾਲ ਕਦੇ ਮਿੱਟੀ ਸੈਟਲ ਨਹੀਂ ਹੁੰਦੀ ਕਿਉਂਕਿ ਜਦੋਂ ਪਿੱਛੋਂ ਬਹੁਤ ਜ਼ਿਆਦਾ ਪਾਣੀ ਆਉਣਾ ਤਾਂ ਉਹਨੇ ਇੱਕ ਵਾਰੀ ਫੇਰ ਢਾਹ ਮਾਰਨੀ ਆ ਔਰ ਉਹਨੂੰ ਤੋੜ ਕੇ ਆ ਜਾਣਾ ਔਰ ਉੱਥੇ ਕਈ ਥਾਵਾਂ ਤੇ ਪੈਚ ਇਸ ਤਰ੍ਹਾਂ ਦੇ ਦਿਖਦੇ ਪਏ ਆ ਕਿ ਕੱਖ ਵੀ ਨਹੀਂ ਹੋਇਆ ਇਸ ਕਰਕੇ ਅਸੀਂ ਡਰੇ ਹੋਇਆ ਹਾਂ ਡਰੇ ਹੋਣ ਦੇ ਅਸੀਂ ਦੁਬਾਰੇ ਅਫੋਰਡ ਨਹੀਂ ਕਰ ਸਕਦੇ ਕੋਈ ਵੀ ਨਹੀਂ ਕਰ ਸਕਦਾ ਜਨੇ ਮਰਜ਼ੀ ਪੈਸੇ ਜਿਹਦੇ ਕੋਲੇ ਹੋਣ ਦੁਬਾਰੇ ਨੁਕਸਾਨ ਚੱਲਣਾ ਆ ਬਿਨਾ ਸਾਡੀ ਕੋਈ ਗਲਤੀ ਵੀ ਨਹੀਂ ਹੈਗੀ ਤੋਂ ਅਸੀਂ ਇਸ ਕਰਕੇ ਪ੍ਰਬੰਧ ਕੀਤਾ ਕਿ ਬਾਕਸ ਬੈਡਾਂ ਦੇ ਥੱਲੇ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਬੈਂਚ ਲਾ ਦਿੱਤੇ ਆ ਬਣਾ ਕੇ 3 ਫੁੱਟ ਉੱਚੇ ਆ ਥੱਲੇ 10 ਇੰਚ ਦੇ ਆ ਉੱਪਰੋਂ ਜਿਹੜੇ 8 ਇੰਚ ਦੇ ਆ ਬਹੁਤ ਸੋਲਿਡ ਨੇ ਅਸੀਂ 8-8 ਬੰਦੇ ਬੁਲਾਏ ਔਰ ਬੈੱਡ ਚੁੱਕ ਕੇ ਉਹਨਾਂ ਦੇ ਉੱਪਰ ਰੱਖਤੇ ਚਾਰ-ਚਾਰ ਸਾਈਡਾਂ ਤੇ ਰੱਖਤੀ ਇੱਕ-ਇੱਕ ਵਿੱਚ ਰੱਖਤਾ ਇਸੇ ਤਰ੍ਹਾਂ ਸੋਫੇ ਜਿਹੜੇ ਆ ਅਸੀਂ ਸੇਫ ਕਰ ਲਿਆ ਕਿਉਂਕਿ ਸਾਨੂੰ ਇਹ ਡਰ ਆ ਕਿ ਮੀਂਹ ਆਏ ਮੀਂਹ ਤੇ ਆਉਣਾ ਹੀ ਆਉਣਾ ਉਹਨਾਂ ਕਾ ਦਿੱਲੀ ਦੇ ਵਿੱਚ 88 ਸਾਲ ਪੁਰਾਣਾ ਰਿਕਾਰਡ ਟੁੱਟ ਗਿਆ। Shimla ਦੇ ਵਿੱਚ ਮੀਂਹ ਇੰਨਾ ਪੈ ਰਿਹਾ। Dehradun ਚ, Bikaner Rajasthan। ਔਰ ਸਰ ਇਹ ਵੀ ਖਬਰਾਂ ਨੇ ਕਿ ਮੌਸਮ ਵਿਭਾਗ ਦਿਆ ਕੇ ਇਸ ਵਾਰ ਜਿਹੜਾ ਮੀਂਹ ਜ਼ਿਆਦਾ ਪੈਣਾ। ਸੋ ਉਸ ਨੁਕਸਾਨ ਨੂੰ ਬਚਾਉਣ ਵਾਸਤੇ ਕਿ ਦੁਬਾਰੇ ਫੇਰ ਨਾ ਹੋ ਜਾਵੇ ਸਰਕਾਰਾਂ ਦੇ ਬਿਆਨਾਂ ਨਾਲ ਤੇ ਸਾਡਾ ਸਮਾਨ ਜਿਹੜਾ ਉਹ ਨਹੀਂ ਬਚਣਾ। ਮੈਂ ਜਿਹੜੇ ਸਰਕਾਰ ਵਾਅਦੇ ਕਰ ਰਹੇ ਐ ਐਮਐਲਏ ਵਾਅਦੇ ਕਰ ਰਹੇ ਐ ਤੇ ਮੈਂ ਬਿਲਕੁਲ ਵਿਸ਼ਵਾਸ ਨਹੀਂ ਉਹਨਾਂ ਦੇ ਉੱਤੇ ਦੇਖੋ ਡਾਕਟਰ ਬਲਬੀਰ ਸਿੰਘ ਸਾਡੇ ਸਿਹਤ ਮੰਤਰੀ ਆ ਸਾਡੇ ਐਮਐਲਏ ਨੇ ਪਟਿਆਲਾ ਰੂਰਲ ਦੇ ਉਹ ਇੱਥੇ ਆਏ ਆ ਉਹਨਾਂ ਨਾਲ ਫੋਟੋਆਂ ਵੀ ਖਿਚਾਈਆਂ ਗਈਆਂ ਅਖਬਾਰਾਂ 'ਚ ਵੀ ਆਇਆ ਬੜਾ ਕੁਝ ਆ ਗਿਆ ਕਿ ਅਸੀਂ ਹੜ੍ਹ ਨਹੀਂ ਆਉਣ ਦਿਆਂਗੇ ਪਰ ਉਹਨਾਂ ਕੋਲੇ ਕਿਹੜਾ ਹੈ ਉਹ ਜੀ ਜਾਦੂ ਦੀ ਛੜੀ ਹੈ ਕਿ ਜਦੋਂ ਹੜ੍ਹ ਆ ਗਿਆ ਰੋਕ ਲੈਣਗੇ ਕਿਉਂਕਿ ਜਿਹੜਾ ਕੰਮ ਹੋਇਆ ਗਰਾਊਂਡ ਰਿਐਲਿਟੀ ਤੇ ਜਿਹੜਾ ਨਦੀ ਵਾਲੇ ਨਦੀ ਤੇ ਬੰਨਿਆ ਤੇ ਕੰਮ ਹੋਇਆ ਉਹ ਤਾਂ ਮੈਂ ਖੁਦ ਵੇਖ ਕੇ ਆਇਆ ਲੋਕਾਂ ਨੂੰ ਵੀ ਚਾਹਨਾ ਪਤਾ ਹੋਵੇ ਲੋਕਾਂ ਨੂੰ ਮੈਨੂੰ ਵਿਸ਼ਵਾਸ ਹੈਗਾ ਕਿ ਵੇਖਦੇ ਆ ਕਿ ਕੰਮ ਤਾਂ ਇੱਕ ਮਹੀਨਾ ਪਹਿਲਾਂ ਸ਼ੁਰੂ ਕੀਤਾ ਗਿਆ ਔਰ ਕਹਿੰਦੇ ਹੋਣਾ ਲੋਕਲ ਅਖਬਾਰ ਦੇ ਵਿੱਚ ਸਾਡੀ ਇੱਕ ਖਬਰ ਆਈ ਹੈ ਜਿਹਨੇ ਲੋਕਾਂ ਨੂੰ ਬਿਲਕੁਲ ਹਿਲਾ ਕੇ ਰੱਖ ਦਿੱਤਾ। ਉਹ ਖਬਰ ਹੈ ਜਗਬਾਣੀ ਦੇ ਵਿੱਚ ਖਬਰ ਸੀ ਲੱਗੀ ਹੋ ਕਿ ਉਹਨਾਂ ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਕੀ ਪ੍ਰਬੰਧ ਕੀਤੇ ਆ ਉਹ ਕਹਿੰਦੇ ਜੀ ਅਸੀਂ ਨਦੀ ਦੇ ਬੰਨਾਂ ਦੇ ਉੱਤੇ ਮਿੱਟੀ ਪਾ ਦਿੱਤੀ ਆ ਲੇਕਿਨ ਕਹਿੰਦੇ ਵੀ ਉਹ ਕਹਿੰਦੇ ਲੋਕ ਦਾ ਵਿਸ਼ਵਾਸ ਨਹੀਂ ਕਰ ਰਹੇ ਤੁਹਾਡੇ ਤੇ ਤੇ ਉਹ ਵੀ ਤੁਸੀਂ ਕੰਮ ਨਹੀਂ ਕੋਈ ਕਰਾਇਆ ਉਹ ਕਹਿੰਦੇ ਕੰਮ ਅਸੀਂ ਇਸ ਕਰਕੇ ਨਹੀਂ ਬਹੁਤਾ ਕਰਾ ਸਕੇ ਕਿਉਂਕਿ ਨਾ ਅਸੀਂ ਟੈਂਡਰ ਦਿੱਤੇ ਆ ਕਹਿੰਦੇ ਇਸ ਕੰਮ ਕਰਾਉਣ ਲਈ ਨਦੀ ਵਾਸਤੇ ਨਾ ਠੇਕਾ ਦਿੱਤਾ ਤੇ ਉਹ ਪੱਤਰਕਾਰ ਨੇ ਪੁੱਛਿਆ ਵੀ ਫੇਰ ਤੁਸੀਂ ਕੀਤਾ ਕਿਉਂ ਨਹੀਂ ਕੁਛ ਕਹਿੰਦੇ ਅਸੀਂ ਤਾਂ ਲੋਕਾਂ ਦੇ ਸਰਕਾਰ ਦੇ ਪੈਸੇ ਬਚਾ ਰਹੇ ਆ ਅਸੀਂ ਇਹ ਐਕਸੀਡੈਂਟ ਦਾ ਉਸ ਅਖਬਾਰ ਦੇ ਵਿੱਚ ਬਹਿੰਜਿਆ ਪਿਆ ਆ ਕਿ ਅਸੀਂ ਸਰਕਾਰ ਦੇ ਪੈਸੇ ਬਚਾ ਰਹੇ ਆ ਮਤਲਬ ਇਹ ਆ ਕਿ ਐਸ ਏਰੀਏ 'ਚ ਜਿਹੜੀ 2 ਲੱਖ ਦੀ 3 ਲੱਖ ਦੀ ਆਬਾਦੀ ਆ ਉਹ ਡੁੱਬ ਕੇ ਮਰ ਜੇ ਪਰ ਸਰਕਾਰ ਨੂੰ ਤੁਸੀਂ ਪੈਸੇ ਬਚਾ ਕੇ ਦੇਣੇ ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਆ ਉਸ ਡਿਪਾਰਟਮੈਂਟ ਨੂੰ ਮੰਤਰੀ ਸਾਹਿਬ ਨੂੰ ਐਕਸ਼ਨ ਲੈਣਾ ਚਾਹੀਦਾ ਜਿਨ੍ਹਾਂ ਨੇ ਫੰਡ ਨਹੀਂ ਰਿਲੀਜ਼ ਕੀਤਾ ਔਰ ਇਹੋ ਜਿਹਾ ਬਿਆਨ ਦੇ ਰਹੇ ਕਿ ਅਸੀਂ ਤੇ ਸਰਕਾਰ ਦੇ ਪੈਸੇ ਵਿਚਾਰ ਰਹੇ ਸਰਕਾਰ ਪੈਸੇ ਬਚਾਉਣ ਵਾਸਤੇ ਹੁੰਦੀ ਹੈ ਕਿ ਲੋਕ ਬਚਾਉਣ ਵਾਸਤੇ ਹੁੰਦੀ ਹੈ ਸੋ ਇਸ ਕਰਕੇ ਸਾਨੂੰ ਕੋਈ ਵਿਸ਼ਵਾਸ ਨਹੀਂ ਹੈਗਾ ਮੰਤਰੀ ਜੀ ਕਹਿੰਦੇ ਆ ਕਿ ਇਸ ਵਾਰੀ ਹਾਰ ਨਹੀਂ ਆਉਣ ਦੇਾਂਗੇ ਪਰ ਜਿਸ ਹਿਸਾਬ ਦੇ ਅਸੀਂ ਆਲੇ ਦੁਆਲੇ ਵੇਖਦੇ ਪਏ ਹਾਂ ਸਥਿਤੀਆਂ ਉਸ ਤੋਂ ਸਾਨੂੰ ਬਿਲਕੁਲ ਯਕੀਨ ਨਹੀਂ ਕਿ ਜੇ ਪਾਣੀ ਪੈਂਦਾ ਉਹਨਾਂ ਪਿਛਲੇ ਅਗਰ ਪਿਛਲੇ ਸਾਲ ਜੇ ਨਾ ਪਾਣੀ ਆਉਂਦਾ ਇਹ ਗੱਲ ਪੱਕੀ ਹੈ ਕਿ ਜੇ ਪਿਛਲੇ ਸਾਲ ਜੇ ਨਾ ਨਦੀ ਚ ਪਾਣੀ ਆ ਗਿਆ ਤੇ ਇਸ ਏਰੀਏ ਨੂੰ ਅਰਬਨ ਸਟੇਟ ਚਨਾਰ ਬਾਗ ਗੋਪਾਲ ਕਲੋਨੀ ਇਹਦੇ ਨਾਲ ਸ਼ਾਂਤੀ ਨਗਰ ਦੀਪ ਨਗਰ ਇਸ ਏਰੀਏ ਨੂੰ ਕੋਈ ਦੁਨੀਆ ਦੀ ਸ਼ਕਤੀ ਬਚਾ ਨਹੀਂ ਸਕਦੀ ਹੜ ਆਊਗਾ ਹੀ ਆਊਗਾ ਪਰ ਅਸੀਂ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਕਰੇ ਹੜ ਜਿਹੜਾ ਨਾ ਹੋਵੇ ਤੇ ਲੋਕੀ ਜਿਹੜੇ ਆ ਉਹ ਬਚ ਜਾਣ